ਲਓ ਜੀ, ਟਾਈਮ ਪੂਰੇ ਅੱਜ ਪੌਣੇ ਚਾਰ ਹੋ ਗਏ ਆ। ਸਾਢੇ ਤਿੰਨ ਵਜੇ ਤੁਰੇ ਸੀ ਜੀ, ਤਿੰਨ ਵਜੇ ਉੱਠੇ ਸੀ। ਅੱਜ ਮੀਂਹ ਪੈ ਰਿਹਾ, ਮੈਂ ਕਿਹਾ ਚਲੋ ਜਾਣਾ ਜ਼ਰੂਰ ਆ, ਭਾਵੇਂ ਗੱਡੀ ਨਾ ਕੱਢਣੀ ਪੈ ਜਾਵੇ। ਗੱਡੀ ਲਾਉਣ ਦੀ ਬਹੁਤ ਦਿੱਕਤ ਆਉਂਦੀ ਮੰਗੂ ਜੀ, ਹੋਰ ਨਹੀਂ ਗੱਲ ਕੋਈ। ਉੱਥੇ ਤੁਹਾਨੂੰ ਪਤਾ ਵੀ ਸੰਗਤ ਬਹੁਤ ਆ। ਚਲੋ ਹੁਣ ਮਿਲਦੇ ਆ ਤੁਹਾਨੂੰ ਜਾ ਕੇ। ਹਜੇ ਵੀ ਮੀਂਹ ਪੈਂਦਾ ਪਿਆ ਮਾੜਾ ਮਾੜਾ।
ਫੁੱਲ ਵਰਸੇ, ਫੁੱਲ ਵਰਸੇ ਦਰਬਾਰ ਰਾਜਾ ਜੀ ਤੇਰੇ ਫੁੱਲ ਵਰਸੇ, ਫੁੱਲ ਵਰਸੇ, ਫੁੱਲ ਵਰਸੇ ਦਰਬਾਰ ਰਾਜਾ ਤੇਰੇ ਫੁੱਲ ਵਰਸੇ, ਫੁੱਲ ਵਰਸੇ, ਫੁੱਲ ਵਰਸੇ ਦਰਬਾਰ ਰਾਜਾ ਜੀ ਤੇਰੇ ਫੁੱਲ ਵਰਸੇ, ਫੁੱਲ ਵਰਸੇ ਦਰਬਾਰ ਰਾਜਾ ਜੀ ਤੇਰੇ ਫੁੱਲ ਵਰਸੇ, ਫੁੱਲ ਵਰਸੇ, ਫੁੱਲ ਵਰਸੇ, ਫੁੱਲ ਵਰਸੇ, ਫੁੱਲ ਵਰਸੇ ਦਰਬਾਰ ਰਾਜਾ ਜੀ ਤੇਰੇ ਫੁੱਲ ਵਰਸੇ, ਫੁੱਲ ਵਰਸੇ, ਫੁੱਲ ਵਰਸੇ ਦਰਬਾਰ ਰਾਜਾ ਜੀ ਤੇਰੇ ਫੁੱਲ ਵਰਸੇ। ਤੇਰੇ ਨਾਂ ਦਾ ਲੰਗਰ ਪਿਲਾਵਾਂ, ਤੇਰੇ ਨਾਂ ਦਾ ਲੰਗਰ ਪਿਲਾਵਾਂ,
ਲਓ ਜੀ, ਅੱਜ ਇੱਧਰਲੇ ਪਾਸੇ ਇੰਨਾ ਮੀਂਹ ਨਹੀਂ ਪੈਂਦਾ ਹੈਗਾ, ਤੂੰ ਪਹੁੰਚ ਚੰਗੀ ਜਾਂਦਾ ਜਿਹੜੇ।
ਉਹ ਯਾਰ ਭਾਜੀ ਗੰਦੇ ਹੋ ਜਾਣ, ਮੁੜ ਕੇ ਕੰਮ ਤੇ ਵੀ ਜਾਣਾ।
ਕੁਝ ਨਹੀਂ ਹੁੰਦਾ। ਲਓ ਜੀ, ਅੱਜ ਮਜ਼ਾਰੇ ਵੀ ਮੀਂਹ ਪੈਣ ਡਿਆ।
ਹਾਂਜੀ ਹਾਂਜੀ।
ਬਾ ਮੀਂਹੋਂ ਮੀਂਹ ਕੰਮ।
ਬਹੁਤ ਜੀ ਵਾਹ, ਬਸ ਮਹਾਰਾਜ ਦੀ ਕਿਰਪਾ ਹੈ।
ਚਲੋ ਜਿੱਦਾਂ ਉਹਨੂੰ ਚੰਗਾ ਲੱਗਦਾ।
ਹੂੰ।
ਤੇ ਆਹ ਦੇਖੋ ਕੰਮ ਮੀਂਹ, ਇੱਕ ਪਾਸੇ ਮੀਂਹ ਪੈਂਦਾ, ਦੂਜੇ ਪਾਸੇ ਫਰੂਟੀ ਫਰੂਟੀ ਪੀ ਜਾਂਦਾ। ਦਿਖਾ ਦਿਖਾ ਤਾਂ ਸਹੀ, ਦਿਖਾ, ਕੁਝ ਨਹੀਂ ਹੁੰਦਾ, ਮਾਜਾ ਪੀ ਜਾਂਦਾ। ਆਉਣੀ ਇਹਨੇ ਚਾਹ ਪੀਣ ਲੱਗ ਪੈਣੀ ਆ।
ਗੁਰ ਨਾਹੀ। ਅਨਦ ਉਲਝ ਕੈ ਬਾਟੇ ਮੁਆ ਚਾਰੋ ਤੇ ਜਗ ਮਾਹਿ। ਹਰ ਹੈ ਖਾਂਡ ਰੇਤ ਮਹਿ ਬਿਖਰੀ ਹਾਥ ਜਮੀ ਨਾ ਜਾਏ।
ਤੇਜ਼ ਹੋ ਗਿਆ।
ਕਹਿ ਕਬੀਰ ਗੁਰ ਭਲੀ ਬੁਝਾਈ ਕੈ ਖਾਏ।
ਹੋਰਾਂ ਦੇ ਤੇਜ਼ ਆ, ਕਿਹੜੀ ਗੱਲ ਆ?
ਕਬੀਰ ਜੋ ਤਲ ਸਾਥ।
ਤਾਂ ਜਾਂਦੇ ਅਗਲੇ ਬਾਹਰ ਮੀਂਹ ਪੈਂਦਾ।
ਜੈਕਾਰਾ ਮਹਾਰਾਜ ਮਹਾਰਾਜ ਜੀ ਦਾ ਜੈਕਾਰਾ ਮਹਾਰਾਜ ਪ੍ਰੀਤਮ ਦਾਸ ਜੀ ਦਾ। ਸਾਰੇ ਹੀ ਬੋਲੋ, ਉੱਚੀ ਬੋਲੋ, ਸਾਰੇ ਹੀ ਬੋਲੋ, ਰਲ ਕੇ ਹੀ ਬੋਲੋ। ਰਾਜਾ ਹੀ ਰਾਜਾ, ਰਾਜਾ ਹੀ ਰਾਜਾ, ਰਾਜਾ ਹੀ ਰਾਜਾ, ਰਾਜਾ ਹੀ ਰਾਜਾ, ਰਾਜਾ ਹੀ ਰਾਜਾ। ਸਾਰੇ ਹੀ ਬੋਲੋ, ਸਾਰੇ ਹੀ ਬੋਲੋ, ਉੱਚੀ ਬੋਲੋ, ਰਲ ਕੇ ਬੋਲੋ। ਰਾਜਾ ਹੀ ਰਾਜਾ, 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 ਰਾਜਾ ਬਲੀ ਰਾਜਾ ਬਲੀ ਰਾਜਾ ਬਲੀ ਰਾਜਾ ਬਲੀ ਰਾਜਾ ਹੀ ਰਾਜਾ, ਰਾਜਾ ਹੀ ਰਾਜਾ, ਰਾਜਾ ਹੀ ਰਾਜਾ, ਜੀਵਨ ਸ਼ਕਤੀ।
ਹਰ ਭਲੀ, ਹਰ ਭਲੀ, ਹਰ ਭਲੀ, ਹਰ ਭਲੀ।
ਇੱਕ ਦੋ ਤਿੰਨ ਚਾਰ, ਰਾਜਾ ਜੀ ਕੀ ਜੈ ਜੈਕਾਰ। ਇੱਕ ਦੋ ਤਿੰਨ ਚਾਰ, ਰਾਜਾ ਜੀ ਕੀ ਜੈ ਜੈਕਾਰ। ਸਾਰੇ ਬੋਲੋ, ਸਾਰੇ ਬੋਲੋ, ਉੱਚੀ ਬੋਲੋ, ਜੀਵਨ ਸ਼ਕਤੀ। ਇੱਕ ਦੋ ਤਿੰਨ ਚਾਰ, ਰਾਜਾ ਜੀ ਕੀ ਜੈ ਜੈਕਾਰ। ਸਾਰੇ ਬੋਲੋ, ਸਾਰੇ ਬੋਲੋ, ਉੱਚੀ ਬੋਲੋ। ਰਾਜਾ ਹੀ ਰਾਜਾ, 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 ਰਾਜਾ ਰਾਜਾ ਕਹੀਏ, ਰਾਜਾ ਰਾਜਾ ਕਹੀਏ, ਰਾਜਾ ਰਾਜਾ ਕਹੀਏ, ਰਾਜਾ ਰਾਜਾ ਕਹੀਏ, ਸਾਡੇ ਲੱਗਦੇ ਨਹੀਂ ਰੁਪਈਏ। ਰਾਜਾ ਰਾਜਾ ਕਹੀਏ, ਸਾਡੇ ਲੱਗ ਤਿੰਨ ਚਾਰ, ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ। ਸਾਰੇ ਬੋਲੋ, ਉੱਚੀ ਬੋਲੋ, ਸਾਰੇ ਬੋਲੋ, ਉੱਚੀ ਬੋਲੋ, ਸਾਰੇ ਬੋਲੋ, ਉੱਚੀ ਬੋਲੋ। ਰਾਜਾ ਹੀ ਰਾਜਾ, ਰਾਜਾ ਹੀ ਰਾਜਾ, ਰਾਜਾ ਹੀ ਰਾਜਾ, ਰਾਜਾ ਹੀ ਰਾਜਾ, ਰਾਜਾ ਹੀ ਰਾਜਾ।
ਆਂਦੀ ਮੈਂ ਧੋਈ ਜਾਵੇ, ਆਂਦੀ ਮੈਂ ਧੋਈ ਜਾਵੇ, ਆਂਦੀ ਆਂਦੀ ਮੈਂ ਧੋਈ ਜਾਵੇ, ਆਂਦੀ ਮੈਂ ਧੋਈ ਜਾਵੇ, ਆਂਦੀ ਧੋਈ ਜਾਵੇ। ਓ ਜਾਵੇ ਦੂਰ ਹਨੇਰਾ ਰਾਜਾ ਜੀ, ਨਹੀਂ ਛੱਡਣਾ ਦਰ ਤੇਰਾ, ਨਹੀਂ ਛੱਡਣਾ ਦਰ ਤੇਰਾ। ਓ ਪਾਰ ਕਰੋ ਮੇਰਾ ਬੇੜਾ ਰਾਜਾ ਜੀ, ਪਾਰ ਕਰੋ ਮੇਰਾ ਬੇੜਾ, ਪਾਰ ਕਰੋ ਮੇਰਾ ਬੇੜਾ ਰਾਜਾ ਜੀ, ਪਾਰ ਕਰੋ ਮੇਰਾ ਬੇੜਾ, ਪਾਰ ਕਰੋ ਮੇਰਾ ਬੇੜਾ ਰਾਜਾ ਜੀ, ਪਾਰ ਕਰੋ ਮੇਰਾ ਬੇੜਾ, ਪਾਰ ਕਰੋ ਮੇਰਾ ਬੇੜਾ ਰਾਜਾ ਜੀ, ਪਾਰ ਕਰੋ ਮੇਰਾ ਬੇੜਾ। ਮਿੰਨਤਾਂ ਕਰਦਾ ਅਰਜ਼ਾਂ ਕਰਦਾ, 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 ਮਿੰਨਤਾਂ ਕਰਦਾ ਅਰਜ਼ਾਂ ਮੈਂ ਬਣ ਜਾਵਾਂ ਸੇਵਕ ਦਰ ਦਾ, ਮੈਂ ਬਣ ਜਾਵਾਂ ਸੇਵਕ ਦਰ ਦਾ, ਮੈਂ ਬਣ ਜਾਵਾਂ ਸੇਵਕ ਦਰ ਦਾ, ਮੈਂ ਬਣ ਜਾਵਾਂ ਸੇਵਕ ਦਰ ਤੇ ਲਾਇਆ ਸੇਵਾ ਰਾਜਾ ਜੀ ਨਿੱਤ ਖੜਾ ਦਰ ਤੇਰਾ। ਓ ਲਾਇਓ ਰਾਜਾ ਜੀ ਸਾਡੀ ਹਾਜ਼ਰੀ ਲੇਖੇ ਦੇ ਵਿੱਚ, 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 ਹਾਜ਼ਰੀ ਲੇਖੇ ਦੇ ਵਿੱਚ। ਓ ਲਾਇਓ ਰਾਜਾ ਜੀ ਸਾਡੀ ਹਾਜ਼ਰੀ ਲੇਖੇ ਦੇ ਵਿੱਚ, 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 ਲਾਇਓ ਰਾਜਾ ਜੀ ਹਾਜ਼ਰੀ ਲੇਖੇ ਦੇ ਵਿੱਚ। ਜੈ ਸ਼੍ਰੀ ਰਾਮ ਰਾਜਾ ਜੀ ਦਾ।
ਤੁਧ ਆਗੇ ਅਰਦਾਸ ਵਾਹਿਗੁਰੂ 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 ਸਾਹਿਬ ਜੀ। ਨਾਨਕ ਦੀਆਂ ਬਾਣੀਆਂ ਤਿੰਨ ਸਾਹਿਬ ਨਾਰਾਇਣ ਮਨ ਕੇ ਕਰਤਾ ਰਹੇ ਜਾਂ ਕਰੀ ਅਰਦਾਸ ਅਰਦਾਸ ਕੇ ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਨਾਨਕ ਲਈ ਧਿਆਏ, ਫਿਰ ਅੰਗਦ ਤੇ ਅਮਰਦਾਸ ਰਾਮਦਾਸਾਂ ਜੀ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਦਸਾਂ ਹੀ ਪਾਤਸ਼ਾਹ ਜੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹੱਟੀਆਂ, ਜਪੀਆਂ, ਤਪੀਆਂ, ਜਿਨ੍ਹਾਂ ਤੇਰਾ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਗ ਕੇ ਡਿਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪੜੀਆਂ ਲਵਾਈਆਂ, ਚਰਖੜੀਆਂ ਤੇ ਚੜੇ ਤਾਂ ਨਾਰਿਆਂ ਨਾਲ ਚਿਰਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਆਏ।
ਪੰਜਾਂ ਤਖਤਾਂ ਤੇ ਗੁਰਦੁਆਰੇ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ। ਇਸ ਮੈਂ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੈ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਤਾਂ ਤਾਂ ਰਚਿਆ ਰਹਿ ਦੇਗ ਤੇਗ ਫਤਿਹ। ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਵਾਲੇ ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਕੇ ਇਸ਼ਨਾਨ, ਚੌਂਕੀਆਂ ਝੰਡੇ ਉੱਚੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ।
ਬਿਨ ਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਨਿਓਟਿਆਂ ਦੀ ਓਟ ਸਤਿਗੁਰੂ, ਨਿਆਸਰਿਆਂ ਕੇ ਆਸਰੇ ਸਤਿਗੁਰੂ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ। ਆਪ ਦੇ ਦਰੋਂ ਘਰੋਂ ਵਰਸਾਏ ਬ੍ਰਹਮ ਗਿਆਨੀ ਬ੍ਰਹਮ ਵੇਤਾ ਨਾਮ ਦੇ ਰਸੀਏ, ਮਹਾਨ ਪਰਉਪਕਾਰੀ ਗਰੀਬਾਂ ਦੇ ਮਸੀਹਾ ਧੰਨ ਧੰਨ ਹਜ਼ੂਰ ਸ੍ਰੀ ਨਾਥ ਕਮਲ ਰਾਜਾ ਸਾਹਿਬ ਮਹਾਰਾਜ ਜੀ। ਆਪ ਦੇ ਤਪ ਸਥਾਨ ਸੋਖਾਨਾ ਸਾਹਿਬ ਵਿਖੇ ਸਾਲਾਨਾ ਬਰਸੀ ਮਨਾਉਂਦੀਆਂ ਸੰਗਤਾਂ ਦਰਬਾਰ ਤੋਂ ਚੱਲ ਕੇ ਨਗਰ ਦੀ ਪਰਿਕਰਮਾ ਕਰਦੀਆਂ ਹੋਈਆਂ ਆਪ ਦੇ ਦਰਬਾਰ ਵਿੱਚ ਵਾਪਸ ਪਹੁੰਚੀਆਂ। ਸੱਚੇ ਪਾਤਸ਼ਾਹ ਜੀਓ, ਅਣਜਸ ਕਰਦੇ ਹਾਂ, ਕੀਰਤਨ ਕਰਦੇ ਹਾਂ, ਸ਼ਬਦ ਗਾਇਨ ਕਰਦੇ ਹਾਂ, ਏਕ ਦੀਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ। ਸੱਚੇ ਪਾਤਸ਼ਾਹ ਜੀਓ, ਅਣਜਾਣ ਬੱਚੇ ਸਮਝ ਕੇ ਮਾਫ ਕਰਨਾ, ਹੁਕਮ ਤੋਂ ਮਹਾਰਾਜ ਅਣਜਸ ਕਰਨ ਦੀ ਸੁਮੱਤ ਬਖਸ਼ਿਸ਼ ਕਰਨੀ। ਸੱਚੇ ਪਾਤਸ਼ਾਹ ਜੀਓ, ਆਈ ਸੰਗਤ ਦੀ ਹਾਜ਼ਰੀ ਦਰ ਤੇ ਪ੍ਰਵਾਨ ਕਰਨੀ, ਕਦਮ ਕਦਮ ਲੈ ਕੇ ਲਾਉਣਾ, ਸਭਨਾਂ ਦੇ ਪਰਿਵਾਰਾਂ ਵਿੱਚ ਤੰਦਰੁਸਤੀ ਕਰਨੀ, ਗੁਰਸਿੱਖੀ ਜੀਵਨ ਤੇ ਨਾਮਦਾਨ ਦੀ ਦਾਤ ਖਜ਼ਾਨੇ ਖਤਮ ਕਰਨੀ, ਲੋ ਮੰਗੋ ਸਤਿਗੁਰੂ ਸੱਚੇ ਪਾਤਸ਼ਾਹ ਜੀਓ। ਦੇਸ਼ ਵਿਦੇਸ਼ ਆਪਣੀ ਸੰਗਤਾਂ ਤੇ ਮਿਹਰ ਭਰਿਆ ਚਮਤਕਾਰ ਨਿਰਾਲ ਕਰਨੇ, ਸੇਵਾ ਤੇ ਸਿਮਰਨ ਦੀ ਦਾਤ ਬਖਸ਼ਿਸ਼ ਕਰਨੀ। ਸੱਚੇ ਪਾਤਸ਼ਾਹ ਜੀਓ, ਸਾਧ ਦਾ ਸੰਗ, ਨਾਮ ਦਾ ਰੰਗ, ਭਜਨ ਦਾ ਪ੍ਰਤਾਪ, ਸਭੇ ਦੁੱਖਾਂ ਨੂੰ ਦਾ ਮਾਲਕ ਕਰਨਾ। ਤੇਰਾ ਤੇਰਾ ਵਾਸ ਆਪਣਾ ਜੋ ਆਪ ਜੀ ਦੇ ਦਰ ਤੇ ਆਵੈ ਸੋ ਰਾਜੀ ਖੁਸ਼ੀ ਹੋ ਕੇ ਜਾਵੈ, ਮੂੰਹ ਮੰਗਿਆ ਮੁਰਾਦਾਂ ਪਾਵੈ। ਤੇਈ ਪਿਆਰੇ ਦੇਵ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ। ਨਾਨਕ ਨਾਮ ਚੜ੍ਹਦੀ ਕਲਾ ਭਾਣੇ ਸਰਬੱਤ। ਵਾਹਿਗੁਰੂ ਜੀ ਕਾ ਖਾਲਸਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ। ਰਾਜਾ ਬਲੀ।
ਜੀ ਕਰੋ ਸ਼੍ਰੀ ਨਾਥ ਕਮਲ ਰਾਜਾ ਸਾਹਿਬ ਜੀ ਦਾ। ਜੀ।
ਮਹਾਂਪੁਰਸ਼ ਦਾਸ ਜੀ ਦਾ। ਰਾਜਾ ਵਲੀ, ਰਾਜਾ ਵਲੀ, ਰਾਜਾ ਵਲੀ, ਬੋਲ ਸੱਚੇ ਦਰਬਾਰ ਕੀ। ਚੈਂਪਰ ਦੇ ਡੱਲੀਆਂ ਜਮ੍ਹਾਂ ਕਰਾ ਕੇ ਜਾ।